ਕਿਉਂ ਨਹੀਂ ਅੱਜ ਸਿੱਖਾਂ ਦੀ ਗੱਲ ਨੂੰ ਪਰਦੇ ਤੇ ਲਿਆਉਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਗੱਲਾਂ ਸਾਰੇ ਕਰਦੇ ਨੇ ਪਰ ਅੱਜ ਨਾਲ ਖੜਨ ਨੂੰ ਕੋਈ ਵੀ ਤਿਆਰ ਨਹੀਂ ਸੋ ਅੱਜ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਿੱਖਾਂ ਦੇ ਕੋਈ ਜ਼ੁਲਮ ਤੇ ਜ਼ਬਰ ਨੂੰ ਜਿਹਨੂੰ ਕਾਂਗਰਸ ਦੇ ਕੇ ਪੀਐਸ ਨੇ ਕਾਂਗਰਸ ਦੇ ਬਿਆਨ ਤੇ ਬੋਚੜ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਉਹਨਾਂ ਦੀ ਗੱਲ ਅੱਜ ਦੁਨੀਆ ਸਾਹਮਣੇ ਰੱਖਣ ਤੋਂ ਗੁਰੇਜ਼ ਕਿਉਂ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕਾਰਨ ਦੇ ਕੀਤੇ ਕਾਲੇ ਕਾਰਨਾਮਿਆਂ ਤੇ ਪਰਦਾ ਕਿਉਂ ਪਾਇਆ ਵਾਜੂਜੀ ਦਾ ਖਾਲਸਾ ਵਾਜੂਜੀ ਦੀ ਫਤਿਹ 84 ਵਰਾ ਸਿੱਖਾਂ ਦੇ ਲਈ ਵੱਡਾ ਦੁਖਾਂਤ ਹੋ ਨਿਪੜਿਆ ਬੰਵਾਰ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ ਕੀਤਾ ਹਮਲਾ ਦੇਸ਼ ਦੇ ਟੈਂਕ ਤੋਂ ਚੜੇ ਕਾਲਤਾ ਸੱਤ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਸੀਨੇ ਵਿੱਚ ਦੀ ਗੋਲੀਆਂ ਲੰਘੀਆਂ ਹਜ਼ਾਰਾਂ ਹੀ ਜਿਹੜੇ ਸਿੱਖ ਯਾਤਰੀ ਸ਼ਰਧਾਲੂ ਜਿਹੜੇ ਕੀ ਉਹ ਸ਼ਹੀਦ ਕਰ ਦਿੱਤੇ ਗਏ ਇਸ ਦੇ ਇਹਵਜ ਵਿੱਚ ਸਿੱਖਾਂ ਨੇ ਆਪਣਾ ਫਤਵਾ ਜਾਰੀ ਕੀਤਾ ਤੇ ਨਵੰਬਰ 84 ਵਿੱਚ ਦੇਸ਼ ਦੇ ਵੱਡੇ ਸ਼ਹਿਰਾਂ ਵਿੱਚ ਸਿੱਖਾਂ ਨੂੰ ਗਾਲਾਂ ਚ ਤੈਰ ਪਾ ਕੇ ਸਾੜ ਦਿੱਤਾ ਗਿਆ ਬੇਵਤੀ ਕੀਤੀ ਗਈ ਇਹ ਦੌਰ ਬਹੁਤ ਦੁਖਦਾਈ ਰਿਹਾ ਉਸ ਤੋਂ ਬਾਅਦ ਮੰਨ ਲਿਏ ਕਿ 1985 ਤੋਂ ਲੈ ਕੇ 1995 ਤੱਕ ਦਾ ਇੱਕ ਦਹਾਕਾ ਇਸ ਪੰਜਾਬ ਤੇ ਤੇ ਸਿੱਖਾਂ ਦੇ ਲਈ ਬਹੁਤ ਭਾਰੂ ਹੁੰਨੇ ਪਿਆ ਅੱਜ ਇਸ ਇੱਕ ਤਹਾਕੇ ਦੀ ਗੱਲ ਕਰਨ ਲਈ ਇੱਕ ਮਣੀ ਫਿਲਮ ਬਾਣੇ ਜਾ ਰਹੀ ਫਿਲਮ 1995 ਨੂੰ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ ਗੁਰਤੇਗ ਬਾਦਰ ਜੀ ਮਹਾਰਾਜ ਜਿਨ੍ਹਾਂ ਨੇ ਮਨੁੱਖੀ ਹੱਕਾਂ ਦੇ ਲਈ ਸੀਸ ਦਿਆ ਪਰ ਸਿਰ ਨਾ ਦਿਆ ਦੁਨੀਆ ਦੇ ਸਾਹਮਣੇ ਇੱਕ ਇਤਿਹਾਸ ਰਚਿਆ ਕਿ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਜਿਹੜਾ ਸ਼ਾਂਤਮਈ ਸੀਸ ਵੀ ਦਿੱਤਾ ਜਾਂਦਾ ਪਿਉਦੂ ਵਾਲਾ ਬਾਬਾ ਫਤਾ ਸਿੰਘ ਮਾਧੋ ਦੇ ਪੰਜ ਫੀਰ ਜਿਹੜਿਆ ਉਸ ਰੰਦੀ ਇਟਾਂ ਇਟ ਕਰਾਉਂਦੇ ਨੇ ਇਹ ਸਾਡੇ ਇਤਿਹਾਸ ਦਾ ਪੰਨਾ ਹੈ ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਸਤਕਾਰਯੋਗ ਜਸਵੰਤ ਸਿੰਘ ਖਾਲੜਾ ਜਿਹੜਾ ਕਿ ਇੱਕ ਅਕਾਲੀ ਦਲ ਦਾ ਇੱਕ کارਕੁਨ ਸੀ ਉਸ ਨੇ ਇਸ ਦੁਖਾਂਤ ਨੂੰ ਫਰੋਲਣਾ ਸ਼ੁਰੂ ਕੀਤਾ ਤੇ 25000 ਦੇ ਕਰੀਬ ਲਾਸ਼ਾਂ ਜਿਹੜੀਆਂ ਬੇਦੋਸ਼ੀਆਂ ਸਾਰ ਦਿੱਤੀਆਂ ਗਈਆਂ ਉਹਨਾਂ ਦੀ ਗੱਲ ਪੰਨਿਆਂ ਤੇ ਲੈ ਕੇ ਆਂਦੀ ਹੈ ਕਾਲਜਾਂ ਤੇ ਲੈ ਕੇ ਆਂਦੀ ਸੁਪਰੀਮ ਕੋਰਟ ਦੇ ਦਰਵਾਜ਼ੇ ਤੱਕ ਇਸ ਦੀ ਜਿਹੜੀ ਆ ਧੱਕ ਪਈ ਤੇ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਮੰਨਿਆ ਤੇ ਉਸ ਜਵਾਜ ਇੱਕ ਯੋਧੇ ਨੂੰ ਜਿਹੜਾ ਕਿ ਸ਼ਾਂਤ ਵਿੱਚ ਇੱਕ ਲੜਾਈ ਲੜਦਾ ਸੀ ਜਿਹਨੂੰ ਅਸੀਂ ਇਹ ਕਹਿ ਸਕਦੇ ਸੀ ਉਹਨੇ ਫਰਜ਼ਾਦਾ ਕੀਤਾ ਤੇ ਉਸ ਨੂੰ ਜਿਹੜਾ ਅਸ਼ੀਰਵਾਦ ਦਿੱਤਾ ਗਿਆ ਬਹੁਤ ਵੱਡਾ ਇੱਕ ਦੁਕਾਨ ਵਾਪਰਿਆ ਉਸ ਨੂੰ ਦਸਾਉਂਦੀ ਇਹ ਜਿਹੜੀ ਫਿਲਮ ਆ ਦਲਜੀਤ ਸਾਂਝ ਜਿਹਦੇ ਵਿੱਚ ਇੱਕ ਅਹਿਮ ਰੋਲ ਨਿਭਾ ਰਿਹਾ ਉਸ ਦੇ ਪੈਣਾ 90 ਕਟ ਲਾਏ ਗਏ ਤੇ ਹੁਣ ਉਸ ਤੋਂ ਬਾਅਦ ਕੇ ਉਹ ਜਿਹੜੇ ਹੈ 120 ਦੇ ਕਲੀਅਰ ਕਟ ਹੋ ਚੁੱਕੇ ਨੇ ਉਸ ਦਾ ਨਾਮ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ ਜਸਵੰਤ ਸਿੰਘ ਖਾਲੜਾ ਦੇ ਨਾਮ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ ਬੜੀ ਇੱਕ ਅਜੀਬੋ ਗਰੀਬ ਜੀ ਸਥਿਤੀ ਆ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਇਸ ਗੱਲ ਨੂੰ ਇਉਂ ਸਮਝੀਏ ਕਿ ਕਾਂਗਰਸ ਵੱਲੋਂ ਕੀਤੇ ਜ਼ੁਲਮ ਤੇ ਜ਼ਬਰ ਨੂੰ ਢਾਕੇ ਰੱਖਣਾ ਚਾਹੁੰਦੀ ਆ ਉਹ ਤੇ ਪਰਦਾ ਪਾਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਦਾ ਜਿਹੜਾ ਜਿਹੜਾ ਸੈਂਸਰ ਬੋਰਡ ਆ ਬੜੀ ਜਿਹੀ ਤਜਬੋਗਰੀ ਸਥਿਤੀ ਜਿ ਫਸੇ ਆ ਤੇ ਭਾਰਤੀ ਜਨਤਾ ਪਾਰਟੀ ਚ ਬੈਠੇ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਚਹੈਤੇ ਵਾਲੇ ਸਿੱਖ ਜਿਹੜੇ ਆ ਉਹ ਸਾਰੇ ਚੁੱਪ ਕਰਕੇ ਬੈਠੇ ਕਿਉਂ ਨਹੀਂ ਅੱਜ ਸਿੱਖਾਂ ਦੀ ਗੱਲ ਨੂੰ ਪਰਦੇ ਤੇ ਲਿਆਉਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਗੱਲਾਂ ਸਾਰੇ ਕਰਦੇ ਨੇ ਪਰ ਅੱਜ ਨਾਲ ਖੜਨ ਨੂੰ ਕੋਈ ਵੀ ਤਿਆਰ ਨਹੀਂ ਸੋ ਅੱਜ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਿੱਖਾਂ ਦੇ ਕੋਈ ਜ਼ੁਲਮ ਤੇ ਜ਼ਬਰ ਨੂੰ ਜਿਹਨੂੰ ਕਾਂਗਰਸ ਦੇ ਕੇਪੀਐਸ ਨੇ ਕਾਂਗਰਸ ਦੇ ਬਿਆਨ ਤੇ ਬੁਚੜ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਉਹਨਾਂ ਦੀ ਗੱਲ ਅੱਜ ਦੁਨੀਆ ਸਾਹਮਣੇ ਰੱਖਣ ਤੋਂ ਗੁਰੇਜ਼ ਕਿਉਂ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਕੀਤੇ ਕਾਲੇ ਕਾਰਨਾਮਿਆਂ ਤੇ ਪਰਦਾ ਕਿਉਂ ਪਾਇਆ ਕਿਉਂ ਨਹੀਂ ਅੱਜ ਸਿੱਖਾਂ ਦੀ ਗੱਲ ਨੂੰ ਪਰਦੇ ਤੇ ਲਿਆਉਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਗੱਲਾਂ ਸਾਰੇ ਕਰਦੇ ਨੇ ਪਰ ਅੱਜ ਨਾਲ ਖੜਨ ਨੂੰ ਕੋਈ ਵੀ ਤਿਆਰ ਨਹੀਂ ਸੋ ਅੱਜ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਿੱਖਾਂ ਦੇ ਕੋਈ ਜ਼ੁਲਮ ਤੇ ਜ਼ਬਰ ਨੂੰ ਜਿਹਨੂੰ ਕਾਂਗਰਸ ਦੇ ਕੇਪੀਐਸ ਨੇ ਕਾਂਗਰਸ ਦੇ ਬਿਆਨ ਤੇ ਬੁਚੜ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਉਹਨਾਂ ਦੀ ਗੱਲ ਅੱਜ ਦੁਨੀਆ ਸਾਹਮਣੇ ਰੱਖਣ ਤੋਂ ਗੁਰੇਜ਼ ਕਿਉਂ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਕੀਤੇ ਕਾਲੇ ਕਾਰਨਾਮਿਆਂ ਤੇ ਪਰਦਾ ਕਿਉਂ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 84 ਵਾਰਾ ਸਿੱਖਾਂ ਦੇ ਲਈ ਵੱਡਾ ਦੁਖਾਂਤ ਹੋ ਨਿਪੜਿਆ ਬੰਬਰ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ ਕੀਤਾ ਹਮਲਾ ਦੇਸ਼ ਦੇ ਟੈਂਕ ਤੋਂ ਚੜੇ ਕਾਲ ਤੱਕ ਸੱਤ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਸੀਨੇ ਵਿੱਚ ਦੀ ਗੋਲੀਆਂ ਲੰਘੀਆਂ ਹਜ਼ਾਰਾਂ ਹੀ ਜਿਹੜੇ ਸਿੱਖ ਯਾਤਰੀ ਸ਼ਰਧਾਲੂ ਜਿਹੜੇ ਕੀ ਉਹ ਸ਼ਹੀਦ ਕਰ ਦਿੱਤੇ ਗਏ ਇਸ ਦੇ ਇਹ ਵਿੱਚ ਵਿੱਚ ਸਿੱਖਾਂ ਨੇ ਆਪਣਾ ਫਤਵਾ ਜਾਰੀ ਕੀਤਾ ਤੇ ਨਵੰਬਰ 84 ਵਿੱਚ ਦੇਸ਼ ਦੇ ਵੱਡੇ ਸ਼ਹਿਰਾਂ ਵਿੱਚ ਸਿੱਖਾਂ ਨੂੰ ਗਾਲਾਂ ਕੱਢ ਕੇ ਸਾੜ ਦਿੱਤਾ ਗਿਆ ਬੇਵਪਤੀ ਕੀਤੀ ਗਈ ਇਹ ਦੌਰ ਬਹੁਤ ਦੁਖਦਾਈ ਰਿਹਾ ਉਸ ਤੋਂ ਬਾਅਦ ਮੰਨ ਲੀਏ ਕਿ 1985 ਤੋਂ ਲੈ ਕੇ 1995 ਤੱਕ ਦਾ ਇੱਕ ਦਹਾਕਾ ਇਸ ਪੰਜਾਬ ਤੇ ਤੇ ਸਿੱਖਾਂ ਦੇ ਲਈ ਬਹੁਤ ਭਾਰੂ ਖੋ ਨਿਪੜਿਆ ਅੱਜ ਇਸ ਇੱਕ ਦਹਾਕੇ ਦੀ ਗੱਲ ਕਰਨ ਲਈ ਇੱਕ ਮਣੀ ਫਿਲਮ ਬਣ ਜਾ ਰਹੀ ਫਿਲਮ 1995 ਨੂੰ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ। ਗੁਰਤੇਗ ਬਾਦਰਜੀ ਮਹਾਰਾਜ ਜਿਨ੍ਹਾਂ ਨੇ ਮਨੁੱਖੀ ਹੱਕਾਂ ਦੇ ਲਈ ਸੀਸ ਦਿਆਂ ਪਰ ਸਿਰ ਨਾ ਦਿਆਂ ਦੁਨੀਆ ਦੇ ਸਾਹਮਣੇ ਇੱਕ ਇਤਿਹਾਸ ਰਚਿਆ ਕਿ ਜ਼ੁਲਮ ਦੇ ਖਿਲਾਫ ਜ਼ਬਰ ਦੇ ਖਿਲਾਫ ਜਿਹੜਾ ਸ਼ਾਂਤਮਈ ਸੀਸ ਵੀ ਦਿੱਤਾ ਜਾਂਦਾ ਕਿ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਪੰਜ ਫਿਰ ਜੜਿਆ ਉਸ ਰੰਗ ਦੀ ਇਤਿਹਾਸ ਫਟਾਉਂਦੇ ਨੇ। ਇਹ ਸਾਡੇ ਇਤਿਹਾਸ ਦਾ ਪੰਨਾ ਹੈ। ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਸਰਕਾਰਯੋਗ ਜਸਵੰਤ ਸਿੰਘ ਖਾਲੜਾ ਜਿਹੜਾ ਕਿ ਇੱਕ ਅਕਾਲੀ ਦਲ ਦਾ ਇੱਕ کارਕੁਨ ਸੀ ਉਸ ਨੇ ਇਸ ਦੁਖਾਂਤ ਨੂੰ ਫਰੋਲਣਾ ਸ਼ੁਰੂ ਕੀਤਾ ਤੇ 25000 ਦੇ ਕਰੀਬ ਲਾਸ਼ਾਂ ਜਿਹੜੀਆਂ ਬੇਦੋਸ਼ੀਆਂ ਸਾਰ ਦਿੱਤੀਆਂ ਗਈਆਂ ਉਹਨਾਂ ਦੀ ਗੱਲ ਪੰਨਿਆਂ ਤੇ ਲੈ ਕੇ ਆਂਦੀ ਕਾਗਜ਼ਾਂ ਤੇ ਲੈ ਕੇ ਆਂਦੀ ਸੁਪਰੀਮ ਕੋਰਟ ਦੇ ਦਰਵਾਜ਼ੇ ਤੱਕ ਇਸ ਦੀ ਜਿਹੜੀ ਆ ਧਰਕਪਈ ਤੇ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਮੰਨਿਆ ਤੇ ਉਸ ਜੰਵਾਜ ਇੱਕ ਯੋਧੇ ਨੂੰ ਜਿਹੜਾ ਕਿ ਸ਼ਾਂਤ ਮੇਜ ਕਰਵਾਈ ਕਰਦਾ ਸੀ ਜਿਹਨੂੰ ਅਸੀਂ ਇਹ ਕਹਿ ਸਕਦੇ ਸੀ ਉਹਨੇ ਫਰਜਾਬਾ ਕੀਤਾ ਤੇ ਉਸ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਬਹੁਤ ਵੱਡਾ ਇੱਕ ਦੁਖਾਂਤ ਵਾਪਰਿਆ ਉਸ ਨੂੰ ਦਸਾਉਂਦੀ ਇਹ ਜਿਹੜੀ ਫਿਲਮ ਹੈ ਦਲਜੀਤ ਸਾਹਜ ਜਿਹਦੇ ਵਿੱਚ ਇੱਕ ਅਹਿਮ ਰੋਲ ਨਿਭਾਇਆ ਉਸ ਤੇ ਪਹਿਲਾਂ 90 ਕਟ ਲਾਏ ਗਏ ਤੇ ਹੁਣ ਉਸ ਤੋਂ ਵੱਧ ਕੇ ਉਹ ਜਿਹੜੇ ਹੈ 120 ਦੇ ਕਰੀਬ ਕਟ ਹੋ ਚੁੱਕੇ ਨੇ ਉਸ ਦਾ ਨਾਮ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ ਜਸਵੰਤ ਸਿੰਘ ਖਾਲੜਾ ਦੇ ਨਾਮ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ ਬੜੀ ਇੱਕ ਅਜੀਬੋ ਗਰੀਬ ਜੀ ਸਥਿਤੀ ਆ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਇਸ ਗੱਲ ਨੂੰ ਇਉਂ ਸਮਝੀਏ ਕਿ ਕਾਂਗਰਸ ਵੱਲੋਂ ਕੀਤੇ ਝੂਲਮ ਤੇ ਜ਼ਬਰ ਨੂੰ ਢਾਕੇ ਰੱਖਣਾ ਚਾਹੁੰਦੀ ਆ ਉੱਤੇ ਪਰਦਾ ਪਾਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਦਾ ਜਿਹੜਾ ਜਿਹੜਾ ਸੈਂਸਰ ਬੋਰਡ ਆ ਬੜੀ ਇੱਕ ਅਜੀਬੋ ਗਰੀਬ ਸਥਿਤੀ 'ਚ ਫਸੇ ਆ ਤੇ ਭਾਰਤੀ ਜਤਾ ਪਾਰਟੀ ਚ ਬੈਠੇ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਚਹੇਤੇ ਵਾਲੇ ਸਿੱਖ ਜਿਹੜੇ ਆ ਉਹ ਸਾਰੇ ਚੁੱਪ ਕਰਕੇ ਬੈਠੇ ਕਿਉਂ ਨਹੀਂ ਅੱਜ ਸਿੱਖਾਂ ਦੀ ਗੱਲ ਨੂੰ ਪਰਦੇ ਤੇ ਲਿਆਉਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਗੱਲਾਂ ਸਾਰੇ ਕਰਦੇ ਨੇ ਪਰ ਅੱਜ ਨਾਲ ਖੜਨ ਨੂੰ ਕੋਈ ਵੀ ਤਿਆਰ ਨਹੀਂ ਸੋ ਅੱਜ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਸਿੱਖਾਂ ਦੇ ਕੋਈ ਜ਼ੁਲਮ ਤੇ ਜ਼ਬਰ ਨੂੰ ਜਿਹਨੂੰ ਕਾਂਗਰਸ ਦੇ ਕੇ ਪੀਐਸ ਨੇ ਕਾਂਗਰਸ ਦੇ ਬਿਆਨ ਤੇ ਬੁੱਚੜ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਉਹਨਾਂ ਦੀ ਗੱਲ ਅੱਜ ਦੁਨੀਆ ਸਾਹਮਣੇ ਰੱਖਣ ਤੋਂ ਗੁਰੇਜ਼ ਕਿਉਂ ਅੱਜ ਇੱਕ ਬਹੁਤ ਵੱਡਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਕਾਂਗਰਸ ਦੇ ਕੀਤੇ ਕਾਲੇ ਕਾਰਨਾਮਿਆਂ ਤੇ ਪਰਦਾ ਕਿਉਂ ਪਾਇਆ